ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ samrath boutique ਤੇ। ਅੱਜ ਜਿਹੜਾ ਆਪਾਂ ਸੂਟ ਰੈਡੀ ਕੀਤਾ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਜੀ ਮਸਲੀਨ ਫੈਬਰਿਕ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੌਫਟ ਜੀ ਫੈਬਰਿਕ ਹੈ ਇਹ, ਬਹੁਤ ਹੀ ਜ਼ਿਆਦਾ ਹੈ ਨਾ ਸੌਫਟ ਰਹਿੰਦਾ ਸਟੱਫ ਇਹ। ਤੇ ਇੱਕ ਜਿਹੜਾ ਪਿਓਰ ਮਸਲੀਨ ਹੁੰਦਾ, ਉਹ ਥੋੜਾ ਜਿਹਾ ਸਿੰਥੈਟਿਕ ਟਾਈਪ ਹੁੰਦਾ। ਇਹ ਗਰਮੀ 'ਚ ਵੇਅਰ ਕੀਤਾ ਜਾਂਦਾ ਆਸਾਨੀ ਨਾਲ, ਬਹੁਤ ਹੀ ਕੰਫਰਟੇਬਲ ਜਿਹਾ ਸਟੱਫ ਰਹਿੰਦਾ। ਤੇ ਇਹਨੂੰ ਆਪਾਂ ਤੁਸੀਂ ਦੇਖ ਸਕਦੇ ਹੋ, ਔਰਗੈਂਜ਼ਾ ਦਾ ਪੈਚ ਲਾ ਕੇ ਇਹਨੂੰ ਰੈਡੀ ਕੀਤਾ, ਉੱਪਰ ਮਸ਼ੀਨ ਵਰਕ ਲਵਾਇਆ, ਮਸ਼ੀਨ ਵਰਕ ਕਰਾਇਆ, ਪੈਚ ਔਰਗੈਂਜ਼ਾ ਦਾ ਲਵਾਇਆ ਜੀ ਇਸ ਤੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਆਪਣਾ ਰੈਡੀ ਹੋਇਆ ਬਣ ਕੇ ਸੂਟ। ਸੇਮ ਕੰਮ ਆਪਾਂ ਜਿਹੜਾ ਬਾਜੂ ਤੇ ਕੀਤਾ ਪੌਂਚਿਆਂ ਨਾਲ ਦਾ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਸੂਟ। ਨਾਲ ਔਰਗੈਂਜ਼ਾ ਦਾ ਆਪਾਂ ਦੁਪੱਟਾ ਕੈਰੀ ਕੀਤਾ, ਦੁਪੱਟੇ ਨੂੰ ਇਸ ਤਰ੍ਹਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣਿਆ ਜੀ ਆਪਣਾ। ਇਸ ਤਰ੍ਹਾਂ ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ। ਉਮੀਦ ਕਰਦੀ ਹਾਂ ਤੁਹਾਨੂੰ ਜਿਹੜਾ ਸਾਡਾ ਸੂਟ ਆ ਉਹ ਸੋਹਣਾ ਲੱਗਿਆ ਹੋਣਾ ਰੈਡੀ ਕੀਤਾ ਹੋਇਆ। ਤੇ ਅੱਗੇ ਆਪਾਂ ਹੋਰ ਵੀ ਰੈਡੀ ਕੀਤੇ ਸੂਟ ਤੁਹਾਨੂੰ ਦਿਖਾਉਣੇ ਆ। ਮਸ਼ੀਨ ਵਰਕ 'ਚ ਰੈਡੀ ਕੀਤੇ ਨੇ, ਕੁਝ ਪੇਂਟ ਵਾਲੇ ਸੂਟ ਰੈਡੀ ਕੀਤੇ ਨੇ, ਉਹ ਤੁਹਾਨੂੰ ਦਿਖਾਉਣੇ ਆ ਜੀ।
ਜਿਹੜਾ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਹੈ ਜੀ, ਟੈਬੀ ਲਾਈਨਿੰਗ ਸਟੱਫ ਆ। ਟੈਬੀ ਲਾਈਨਿੰਗ ਦਾ ਹੀ ਦੁਪੱਟਾ ਲਿਆ, ਬੇਸ ਕਲਰ ਦਾ ਆਪਾਂ ਡਾਈ ਕਰਾਇਆ ਦੁਪੱਟਾ, ਲੇਸਿਸ ਨਾਲ ਇਹਨੂੰ ਡਿਜ਼ਾਈਨ ਕੀਤਾ ਤੇ ਬਣਾਇਆ ਇਹ ਆਪਾਂ ਅਨਾਰਕਲੀ ਹੈ ਜੀ। ਅਨਾਰਕਲੀ ਬਣਾਈ ਹੈ, ਬਾਟਮ ਇਹਦੀ ਰਹੂਗੀ ਸਲਵਾਰ, ਸਟ੍ਰੇਟ ਸਲਵਾਰ ਬਣਾਈ ਹੈ। ਬਾਜੂ ਤੇ ਇਸ ਤਰ੍ਹਾਂ ਲੇਸ ਦੇਤੀ ਹੈ, ਨੈਕ ਡਿਜ਼ਾਈਨ ਬਣਿਆ ਹੋਇਆ ਤੇ ਸੈਂਟਰ ਪੈਨਲ ਉੱਪਰ ਬਲਾਊਜ਼ ਟਾਈਪ ਉੱਪਰਲੀ ਸਾਈਡ ਦਿੱਤੇ ਨੇ। ਤੇ ਨੀਚੇ ਦੇ ਅਨਾਰਕਲੀ ਦੇਖੋ ਤੁਸੀਂ, ਇਸ ਤਰ੍ਹਾਂ ਕਲੀਆਂ ਪਾਈਆਂ ਗਈਆਂ ਨੇ। ਫਲੇਅਰ ਇਹਦਾ ਨਾਰਮਲ ਰੱਖਿਆ, ਕੋਈ ਜ਼ਿਆਦਾ ਵੀ ਨਹੀਂ, ਜ਼ਿਆਦਾ ਹਲਕਾ ਵੀ ਨਹੀਂ, ਨਾਰਮਲ ਜਿਹਾ ਫਲੇਅਰ ਰੱਖਿਆ ਕਿਉਂਕਿ ਰੂਟੀਨ ਵੀਅਰ ਹੋ ਸਕੇ। ਤੇ ਜੀ ਇਹਦੇ ਨਾਲ ਬਾਟਮ ਰਹੂਗੀ, ਬਾਟਮ ਤੇ ਆਪਾਂ ਨੀਚੇ ਸਿੰਪਲ ਲੇਸ ਲਾਤੀ ਆ। ਬਹੁਤ ਹੀ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਆਪਣਾ। ਤੁਸੀਂ ਵੀ ਕੋਈ ਵੀ ਡਿਜ਼ਾਈਨ ਸਾਨੂੰ ਸੈਂਡ ਕਰ ਸਕਦੇ ਹੋ, ਹਰ ਤਰ੍ਹਾਂ ਦਾ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ ਸਟਿਚਿੰਗ ਵਿੱਚ। ਤੇ ਵਰਕ ਵਗੈਰਾ ਵੀ ਜਿਵੇਂ ਦਾ ਤੁਸੀਂ ਡਿਜ਼ਾਈਨ ਕਹੋਗੇ ਉਵੇਂ ਦਾ ਬਣ ਜਾਊਗਾ। ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਪੇਂਟ, ਸਟਿਚਿੰਗ, ਸਾਰਾ ਹੀ ਜਿਹੜਾ ਆਪਣਾ ਕੰਮ ਆ ਉਹ ਸਾਰਾ ਤੁਹਾਨੂੰ ਵਧੀਆ ਰੈਡੀ ਕਰਕੇ ਦੇਵਾਂਗੇ। ਆਪਣੇ ਕਾਰੀਗਰ ਹੈਂਡ ਵਰਕ ਕਰਦੇ ਨੇ ਜਿਹੜੇ ਤੇ ਮਸ਼ੀਨ ਵਰਕ ਕਰਦੇ ਨੇ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕਰਦੇ ਨੇ। ਤੇ ਇੱਕ ਇਹ ਵੀ ਆਪਾਂ ਸਟਿਚ ਕੀਤਾ ਸੀ ਸੂਟ, ਇਸ ਤੇ ਆਪਾਂ ਗਲਾਸ ਨੈਕ ਬਣਾਇਆ ਜੋ ਕਿ ਬਹੁਤ ਹੀ ਟ੍ਰੈਂਡ 'ਚ ਹੈ। ਤੇ ਆਪਾਂ ਡਬਲ ਲੇਸ ਨਾਲ ਡਿਜ਼ਾਈਨ ਕੀਤਾ ਇਹਨੂੰ, ਔਰਗੈਂਜ਼ਾ ਦੀ ਲੇਸ ਲਾਈ ਹੈ ਨੀਚੇ, ਉੱਪਰ ਸਿੰਪਲ ਲੇਸ ਲਾਈ ਹੈ। ਇਸ ਤਰ੍ਹਾਂ ਬਹੁਤ ਹੀ ਵਧੀਆ ਸਟੱਫ ਸੀ ਜੀ ਇਹ, ਟ੍ਰਿਸਟਾ ਬ੍ਰਾਂਡ ਦਾ ਸਟੱਫ ਸੀਗਾ।
ਤੇ ਜੀ ਕਾਫਾਂ ਵਾਲੀ ਆਪਾਂ ਇਹਦੀ ਬਾਜੂ ਬਣਾਈ ਹੈ। ਇਸ ਤਰ੍ਹਾਂ ਮੈਚਿੰਗ ਇਹਦੀ ਬਾਟਮ ਇਹ ਵਾਲੀ ਸੀ ਜੀ, ਤੇ ਬਾਟਮ ਤੇ ਇਸ ਤਰ੍ਹਾਂ ਲੇਸ ਲਾਤੀ ਹੈ ਤੇ ਇਹਦੇ ਘੇਰੇ ਤੇ ਚਾਰੇ ਪਾਸੇ ਲੇਸ ਲਾ ਦਿੱਤੀ ਹੈ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਸੀ ਜੀ ਸੂਟ। ਕਸਟਮਰ ਨੂੰ ਵੀ ਆਪਣੇ ਸੂਟ ਕਾਫੀ ਜ਼ਿਆਦਾ ਪਸੰਦ ਆਉਂਦੇ ਨੇ, ਸਪੈਸ਼ਲੀ ਸਟਿਚਿੰਗ ਵਾਲੇ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇ ਜੀ। ਪੇਂਟਿੰਗ ਵਾਲੇ ਉਹੀ ਕਹਿੰਦੇ ਨਾ, ਗੱਲ ਕਰਾਂਗੇ ਤਾਂ ਪੇਂਟਿੰਗ ਦੀ, ਤਾਂ ਪੇਂਟਿੰਗ ਵਾਲੇ ਵੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਹਨਾ ਫੀਡਬੈਕ ਵਧੀਆ ਦਿੰਦੇ ਆ ਸਾਰੇ ਵੀ ਸਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ, ਤੇ ਸਟਿਚਿੰਗ ਵਾਲੇ ਵੀ। ਤੇ ਹੈਂਡਵਰਕ ਦਾ ਕੰਮ ਤਾਂ ਤੁਸੀਂ ਆਪਣਾ ਦੇਖਿਆ ਹੀ ਹੈ ਕਿੰਨਾ ਜ਼ਿਆਦਾ ਸੋਹਣਾ ਕੀਤਾ ਜਾਂਦਾ। ਇਹ ਪੇਂਟਿੰਗ ਵਾਲਾ ਸੀ ਜੀ, ਇਹ ਆਪਾਂ ਨੇ ਸਿਲਕ ਫੈਬਰਿਕ ਦੇ ਉੱਪਰ ਬਣਾਇਆ ਸੀ। ਇਹ ਤੇ ਘੇਰੇ ਦਾ ਕੰਮ ਹੋਇਆ ਹੋਇਆ, ਸਾਈਡ ਕਾਰਨਰ ਬਣਿਆ ਹੋਇਆ ਇਹਦਾ ਸੂਟ ਦਾ, ਇੱਕ ਸਾਈਡ ਬਣਾਇਆ ਹੋਇਆ, ਤੇ ਨਾਲ ਆਪਾਂ ਟੈਬੀ ਲਾਈਨਿੰਗ ਦਾ ਦੁਪੱਟਾ ਲਾਇਆ ਇਹਦੇ। ਟੈਬੀ ਲਾਈਨਿੰਗ ਦਾ ਦੁਪੱਟਾ ਆਪਾਂ ਡਬਲ ਡਾਈ ਕੀਤਾ, ਤੇ ਕਸਟਮਰ ਦੀ ਚੋਇਸ ਸੀ ਜੀ ਐਵੇਂ ਦੀ ਵੀ ਇਹ ਕਲਰ 'ਚ ਆਪਾਂ ਨੂੰ ਰੈਡੀ ਕਰਕੇ ਦਿਓ ਸੂਟ ਤੇ ਦੁਪੱਟਾ ਇਹ ਵਾਲਾ ਲਾਉਣਾ ਤੇ ਡਾਈ ਇਸ ਤਰ੍ਹਾਂ ਦੀ ਕਰਨੀ ਆ। ਸੋ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਡਾਈ ਹੈ ਜਿਹੜੀ ਕਰਕੇ ਦਿੱਤੀ ਆ। ਸੈਂਟਰ 'ਚੋਂ ਇਹ ਪਲੇਨ ਰਹੂਗਾ ਜੀ, ਦੁਪੱਟੇ ਤੇ ਕੋਈ ਵਰਕ ਨਹੀਂ ਹੈ, ਜਸਟ ਘੇਰੇ ਦਾ ਤੇ ਬਾਜੂ ਦਾ ਕੰਮ ਹੋਇਆ ਹੋਇਆ। ਛੋਟੇ ਛੋਟੇ ਫਲਾਰ ਨੇ ਜਿਹੜੇ ਇਸ ਤਰ੍ਹਾਂ ਬਾਜੂ ਤੇ ਬਣਾਏ ਹੋਏ ਨੇ, ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਕੰਮ ਵਧਾਉਣਾ ਘਟਾਉਣਾ, ਜਿਵੇਂ ਦਾ ਵੀ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਕੋਈ ਪੇਂਟ ਦਾ ਕੰਮ ਵਧਾਉਣਾ ਚਾਹੁੰਦੇ ਹੋ ਦੁਪੱਟੇ ਵਗੈਰਾ ਤੇ ਪੇਂਟ ਜਾਂ ਪੌਂਚਿਆਂ ਤੇ ਹਨਾ, ਉਹ ਤੁਹਾਡੀ ਇੱਛਾ ਜੀ। ਹਲਕਾ ਕਰਾਉਣਾ, ਭਾਰਾ ਕਰਾਉਣਾ, ਹੈਂਡ ਵਰਕ 'ਚ ਵੀ ਮਸ਼ੀਨ ਵਰਕ 'ਚ ਵੀ, ਉਹ ਤੁਹਾਡੀ ਇੱਛਾ। ਕੋਈ ਵੀ ਕਲਰ ਤੁਸੀਂ ਰੈਡੀ ਕਰਾ ਸਕਦੇ ਹੋ, ਕੋਈ ਵੀ ਸਟੱਫ 'ਚ ਆਪਦੀ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਆਪਾਂ ਤੁਹਾਨੂੰ ਸੂਟ ਨੇ ਜਿਹੜੇ ਰੈਡੀ ਕਰਕੇ ਦੇਵਾਂਗੇ। ਤੇ ਪਲੀਜ਼ ਮੈਸੇਜ ਕਰਿਆ ਕਰੋ ਤੁਸੀਂ, ਜਿੰਨੇ ਵੀ ਹਨਾ ਆਪਣੇ ਨਾਲ ਜੁਆਇਨ ਹੁੰਦੇ ਆ WhatsApp ਤੇ, ਉਹ ਮੈਸੇਜ ਕਰ ਦਿਆ ਕਰੋ, ਆਪਾਂ ਹਨਾ ਇੱਕ ਦਿਨ 'ਚ ਰਿਪਲਾਈ ਜ਼ਰੂਰ ਕਰਦੇ ਆ। ਤੇ ਫੋਨ ਕਾਲਸ ਦੇਖੋ ਫੇਕ ਵੀ ਬਹੁਤ ਆਉਂਦੀ ਅੱਜ ਕੱਲ੍ਹ, ਮੈਂ ਜਿਹੜੇ ਕਾਲਸ ਨੇ ਉਹ ਅਵੋਇਡ ਹੀ ਕਰਦੀ ਹਾਂ। ਇਹ ਆਪਣਾ ਹੈਂਡ ਵਰਕ ਦਾ ਸੂਟ ਸੀ, ਦੁਪੱਟਾ ਇਹਦਾ ਕਾਫੀ ਮਲਟੀ ਕਲਰ ਦਾ ਡਾਈ ਕੀਤਾ ਹੋਇਆ ਜੀ। ਇਸ ਤਰ੍ਹਾਂ ਬਹੁਤ ਹੀ ਸੋਹਣਾ ਪੈਚ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ। ਸਾਈਡ ਤੇ ਜਿਹੜੀ ਚੰਪਾ ਲੇਸ ਦਿੱਤੀ ਗਈ ਹੈ, ਤੇ ਪੱਟੀ ਇਹਦੇ ਨਾਲ ਜਿਹੜੀ ਆਪਾਂ ਪੱਟੀ ਲਾਉਣੀ ਆ ਨਾ ਦੁਪੱਟੇ ਤੇ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦਿੰਦਾ, ਬਹੁਤ ਹੀ ਹੈਵੀ ਲੁੱਕ ਦੇਣ ਲੱਗ ਜਾਂਦਾ ਸੂਟ ਇਹਦੇ ਨਾਲ। ਤੇ ਇੱਕ ਇਹ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਪਸੰਦ ਕੀਤਾ ਸੀ ਜੀ ਸਭ ਨੇ ਇਹ ਸੂਟ ਆਪਣਾ। ਟੈਬੀ ਲਾਈਨਿੰਗ ਦਾ ਜਿਹੜਾ ਸਟੱਫ ਆ ਸ਼ਰਟ ਦਾ ਔਰ ਦਾ ਦੁਪੱਟੇ ਦਾ, ਬਾਟਮ ਇਹਦੇ ਨਾਲ ਮਸਲੀਨ ਦੀ ਰਹੂਗੀ। ਦੁਪੱਟਾ ਵੀ ਟਾਈ ਡਾਈ ਹੈ ਜੀ, ਬਾਟਮ ਵੀ ਟਾਈ ਡਾਈ ਆ, ਤੇ ਇਸ ਤਰ੍ਹਾਂ ਮਸ਼ੀਨ ਵਰਕ ਹੋਇਆ ਹੋਇਆ, patch work with machine work simple ਇਸ ਤਰ੍ਹਾਂ ਕੀਤਾ ਗਿਆ। ਟਾਂਕਾ ਜਿਹੜਾ ਆਪਣੀ ਮਸ਼ੀਨ ਵਰਕ ਦਾ ਟਾਂਕਾ ਹੁੰਦਾ, ਉਹ ਬਹੁਤ ਹੀ ਜ਼ਿਆਦਾ ਸਫਾਈ ਤੇ ਲਾਇਆ ਜਾਂਦਾ ਜੀ, ਕੰਮ ਬਹੁਤ ਹੀ ਜ਼ਿਆਦਾ ਸਫਾਈ ਤੇ ਹੈ ਕਾਰੀਗਰ ਦਾ। ਦੁਪੱਟਾ ਸਾਰਾ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਰੈਡੀ ਕੀਤਾ ਸੀ।
ਤੇ ਜੀ ਇਹਦੇ ਨਾ 12 ਤੋਂ 15 ਦੇ ਵਿੱਚ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲ ਜੂਗਾ। ਉਹਨੂੰ ਕਿਵੇਂ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਰੈਡੀ ਕਰਾ ਸਕਦੇ ਹੋ। ਕੋਈ ਕਲਰ ਵਗੈਰਾ, tie dye bottom, plain dye bottom, ਕੋਈ ਹੈ ਨਾ ਵਰਕ ਵਾਲਾ, ਤੁਸੀਂ ਕਿਵੇਂ ਵੀ ਰੈਡੀ ਕਰਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਇਹ ਸੂਟ ਬਣ ਜਾਂਦੇ। ਬਾਕੀ ਜੇ ਹੈ ਨਾ ਤੁਸੀਂ ਵਰਕ ਨਹੀਂ ਵੀ ਕਰਾਉਣਾ ਚਾਹੁੰਦੇ ਤਾਂ ਅਸੀਂ ਜਿਹੜਾ ਸਟਿਚਿੰਗ ਡਿਜ਼ਾਈਨ ਆ ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੁਹਾਨੂੰ ਕਰਕੇ ਦੇਵਾਂਗੇ। ਤੁਹਾਡੇ ਹੈ ਨਾ ਜਿਵੇਂ ਚੋਇਸ ਅਕੋਰਡਿੰਗ ਤੁਹਾਨੂੰ ਇਹ ਜਿਹੜਾ ਡਿਜ਼ਾਈਨ ਬਣਾ ਕੇ ਦੇਵਾਂਗੇ ਸੂਟ ਦਾ। ਤੇ ਜੇ ਸੂਟ ਪਾ ਕੇ ਜਾਓਗੇ, ਕਿਉਂਕਿ ਯੂਨੀਕ ਜੇ ਆਪਾਂ ਰੈਡੀ ਕਰਦੇ ਆ ਸੂਟ, ਜਿੱਥੇ ਵੀ ਪਾ ਕੇ ਜਾਓਗੇ ਉੱਥੇ ਤੁਹਾਨੂੰ ਹੈ ਨਾ ਤਾਰੀਫ ਹੀ ਮਿਲਣ ਵਾਲੀ ਹੈ ਜੀ। ਸਾਡੇ ਕਸਟਮਰ ਵੀ ਇਹੀ ਫੀਡਬੈਕ ਦਿੰਦੇ ਸਾਨੂੰ ਵੀ ਤੁਹਾਡੇ ਰੈਡੀ ਕੀਤੇ ਸੂਟ ਸਾਨੂੰ ਹੈ ਨਾ ਸਾਰੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਸਾਡੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ ਜੀ। ਜਿਹਨਾਂ ਜਿਹੜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ। Please like, comment and share the video.